ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਲੱਖਾ ਬਾਈ ਜੀ। ਤੇ ਵੀਰੇ, ਆਹ ਵੀਡੀਓ ਵੇਖਿਓ ਪੂਰੀ। ਆ ਮੁੰਡਾ ਆਇਆ ਸਿਲੰਡਰ ਦੇਣ, ਬੈਲ ਮਾਰੀ ਉਹਨੇ, ਸਿਲੰਡਰ ਲੈ ਗਿਆ। ਇਸ ਤੋਂ ਬਾਅਦ ਇਹਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ, ਇੱਕਦਮ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ। ਹੁਣ ਉਹ ਕੁੜੀ ਆਈ ਭੱਜੀ, ਦੇਖਿਆ ਉਹਨੇ, ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਸ਼ਾਇਦ ਅਟੈਕ ਆਇਆ ਤੇ ਉਹਨੇ ਪੰਪ ਕਰਨਾ ਸ਼ੁਰੂ ਕਰਤਾ ਵੀ ਇਹਨੂੰ ਅਟੈਕ ਹੀ ਆਇਆ ਨਾ। ਇਹ ਘੱਟੋ ਘੱਟ 1-1.5 ਮਿੰਟ ਪੰਪ ਕਰੂਗੀ। ਇਹ ਲਾਸਟ ਤੱਕ ਵੀਡੀਓ ਦੇਖੋ ਵੀਰੇ, ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਭਰਾ ਬਣ ਕੇ, ਅੱਗੇ ਸ਼ੇਅਰ ਵੀ ਕਰਿਓ ਭਰਾ ਬਣ ਕੇ। ਪੰਪ ਕਰੀ ਜਾਂਦੀ ਹੈ, ਅਪ ਡਾਊਨ, ਅਪ ਡਾਊਨ। ਸ਼ਾਇਦ ਬੰਦੇ ਦੀ ਜਾਨ ਬਚ ਗਈ। ਵੀਡੀਓ ਪੂਰੀ ਦੇਖਿਓ ਵੀਰੇ, ਪੂਰੀ ਲਾਸਟ ਤੱਕ ਵੀਡੀਓ ਦੇਖਿਓ। ਹੌਲੀ ਹੌਲੀ ਇਹਨੂੰ ਹੋਸ਼ ਆ ਜਾਊਗਾ, ਮੁੰਡਾ ਠੀਕ ਹੋ ਜਾਊਗਾ। ਚਲੋ ਕੇਰਾਂ ਜਿਹੜੀ ਮੁੱਢਲੀ ਸਹਾਇਤਾ ਹਨਾ ਮਿਲ ਗਈ ਆ। ਇਸ ਤੋਂ ਬਾਅਦ ਅਗਲਾ ਚਲੋ ਦਵਾਈ ਆਪਦੀ ਲੈ ਲੈਂਦਾ, ਕੇਰਾਂ ਤਾਂ ਬਚਤ ਹੋਈ। ਹੋਸ਼ ਆਉਣਾ ਸ਼ੁਰੂ ਹੋ ਗਿਆ ਮੁੰਡੇ ਨੂੰ। ਹਾਂ, ਉੱਠ ਖੜਾ, ਠੀਕ ਹੋ ਗਿਆ ਨਾ। ਚਲੋ ਜਾਨ ਬਚ ਗਈ ਨਾ ਭਰਾ ਦੀ। ਚਲੋ ਇਸ ਤੋਂ ਬਾਅਦ ਵਿਚਾਰੀ ਨੇ ਪਾਣੀ ਲਿਆਂਦਾ, ਪਾਣੀ ਪਿਆਇਆ ਹਨਾ। ਕਿੰਨਾ ਪੁੰਨ ਦਾ ਕੰਮ ਕੀਤਾ ਯਾਰ ਕੁੜੀ ਨੇ।